ਪੰਜਾਬ ਦੇ ਬੇਰੁਜ਼ਗਾਰਾਂ ਨੌਜਵਾਨ ਮੁੰਡੇ ਕੁੜੀਆਂ ਲਈ ਆਈ ਨਵੀਂ ਬੰਪਰ ਭਰਤੀ, ਕਰ ਦਿੱਤਾ ਇਸ਼ਤਿਹਾਰ ਜਾਰੀ। ਕੀ ਨੇ ਸ਼ਰਤਾਂ ਤੇ ਕਦੋਂ ਤੱਕ ਇਹ ਫਾਰਮ ਅਪਲਾਈ ਕੀਤੇ ਜਾਣਗੇ? 2500 ਪੋਸਟਾਂ ਭਰਨ ਵਾਸਤੇ ਇਸ਼ਤਿਹਾਰ ਜਾਰੀ ਕਰਤਾ ਹੈ ਪੰਜਾਬ ਸਰਕਾਰ ਨੇ, ਜੋ ਕਿ ਹੁਣ ਪੰਜਾਬ ਦੇ ਬੇਰੁਜ਼ਗਾਰਾਂ ਨੂੰ ਵੱਡੀਆਂ ਆਸਾਂ ਬੱਝੀਆਂ ਨੇ ਸਰਕਾਰੀ ਨੌਕਰੀ ਲੈਣ ਵਾਸਤੇ। ਪੂਰੀ ਜਾਣਕਾਰੀ ਤੁਹਾਨੂੰ ਦਿਆਂਗੇ ਇਸ਼ਤਿਹਾਰ ਦੇ ਬਾਰੇ, ਕਿਸ ਮਹਿਕਮੇ ਦੇ ਵਿੱਚ ਕਿੰਨੀ ਯੋਗਤਾ ਹੈ, ਕੀ ਉਮਰ ਸੀਮਾ ਹੈ, ਜੋ ਤੁਹਾਨੂੰ ਇਸ ਬਾਰੇ ਜਾਣਕਾਰੀ ਦੇਣ ਜਾ ਰਹੇ ਹਾਂ। ਤੁਸੀਂ ਜੁੜ ਰਹੇ ਹੋ lok - Rai channel ਨਾਲ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਘੰਟੀ ਦਾ ਬਟਨ ਦਬਾ ਦਿਓ ਤਾਂ ਕਿ ਤੁਹਾਡੇ ਕੋਲ ਹਰ ਰੋਜ਼ ਤਾਜ਼ਾ ਤੇ ਨਵੀਂ ਜਾਣਕਾਰੀ ਪਹੁੰਚ ਸਕੇ, ਜੋ ਹੁਣ ਪੰਜਾਬ ਸਰਕਾਰ ਦੇ ਵੱਲੋਂ ਨੌਕਰੀਆਂ ਦੇ ਇਸ਼ਤਿਹਾਰ ਜਾਰੀ ਕੀਤੇ ਜਾ ਰਹੇ ਨੇ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ ਤਾਂ ਕਿ ਪੰਜਾਬ ਦੇ ਬੇਰੁਜ਼ਗਾਰ ਨੌਜਵਾਨਾਂ ਨੂੰ ਇਸ ਦਾ ਲਾਭ ਹੋ ਸਕੇ, ਜੋ ਕਿ ਆਖਰੀ ਮਿਤੀ ਤੋਂ ਪਹਿਲਾਂ ਆਪਣੇ ਫਾਰਮ ਭਰ ਸਕਣ। ਪੰਜਾਬ ਸਰਕਾਰ ਦੇ ਵੱਲੋਂ ਜਿਵੇਂ ਹੀ ਹੁਣ ਪੰਜਾਬ ਵਿੱਚ ਜੋ ਪਹਿਲਾਂ ਭਰਤੀਆਂ 'ਤੇ ਰੋਕ ਲੱਗੀ ਹੋਈ ਸੀ, ਉਹ ਭਰਤੀਆਂ ਨੂੰ ਪੂਰਾ ਕਰਨ ਵਾਸਤੇ ਇਸ਼ਤਿਹਾਰ ਜਾਰੀ ਕਰ ਦਿੱਤੇ ਨੇ। ਅੱਜ ਤੀਜਾ ਇਸ਼ਤਿਹਾਰ ਜਾਰੀ ਕੀਤਾ ਹੈ 2500 ਅਸਾਮੀਆਂ ਦਾ। 2500 ਸਰਕਾਰੀ ਨੌਕਰੀਆਂ ਲਈ ਪੰਜਾਬ ਸਰਕਾਰ ਵੱਲੋਂ ਇਸ਼ਤਿਹਾਰ ਜਾਰੀ ਕੀਤਾ ਗਿਆ ਹੈ। ਸੋ ਪੰਜਾਬ ਸਰਕਾਰ ਨੇ ਹੁਣ ਇਹਨਾਂ ਵਿਭਾਗਾਂ ਦੇ ਵਿੱਚ ਵੱਖ-ਵੱਖ ਜਿਹੜੇ ਇਸ਼ਤਿਹਾਰ ਦਿੱਤੇ ਨੇ, ਸੋ ਇਹ ਨੌਕਰੀਆਂ 21 ਫਰਵਰੀ ਤੋਂ ਇਹਨਾਂ ਦੇ ਫਾਰਮ ਆਨਲਾਈਨ ਭਰਨੇ ਸ਼ੁਰੂ ਹੋ ਜਾਣਗੇ ਔਰ ਆਖਰੀ ਮਿਤੀ 13 ਮਾਰਚ ਹੈ। 13 ਮਾਰਚ ਤੱਕ ਤੁਸੀਂ ਸਾਰੇ ਅਪਲਾਈ ਕਰ ਸਕਦੇ ਹੋ, ਜੋ ਕਿ 2500 ਅਸਾਮੀਆਂ ਨੂੰ ਭਰਨ ਲਈ ਐਪਲੀਕੇਸ਼ਨ ਦੀ ਮੰਗ ਕੀਤੀ ਗਈ ਹੈ। ਆਖਰੀ ਮਿਤੀ ਜੋ ਮਾਰਚ ਦੀ 13 ਤਰੀਕ ਹੈ, ਉਸ ਤੋਂ ਪਹਿਲਾਂ ਪਹਿਲਾਂ ਫਾਰਮ ਭਰਨਾ ਹੈ, ਜੋ ਕਿ ਯੋਗਤਾ 10ਵੀਂ ਰੱਖੀ ਗਈ ਹੈ। 10ਵੀਂ ਪਾਸ ਨੌਜਵਾਨ ਮੁੰਡੇ ਕੁੜੀਆਂ ਇਸ ਵਿੱਚ ਆਪਣਾ ਫਾਰਮ ਭਰ ਸਕਦੇ ਨੇ। ਸੋ ਜਿਹੜਾ ਕਿ ਸਿਰਫ ਇਸ ਭਰਤੀ ਹੋਣ ਲਈ ਮੁੰਡੇ ਹੀ ਅਪਲਾਈ ਕਰਨਗੇ, ਕਿਉਂਕਿ ਇਹ ਲੜਕਿਆਂ ਲਈ ਹੀ ਇਹ ਸਪੈਸ਼ਲ ਭਰਤੀ ਹੈ। ਸਹਾਇਕ ਲਾਈਨਮੈਨ ਜੋ PSPCL ਦੀ ਵੈਬਸਾਈਟ 'ਤੇ ਜਾ ਕੇ ਤੁਸੀਂ ਇਸ ਦੇ ਬਾਰੇ ਜਾਣਕਾਰੀ ਲੈ ਸਕਦੇ ਜੇ। ਵਿਗਿਆਪਨ ਨੰਬਰ ਜਿਹੜਾ ਕਿ 312/25 ਰਾਹੀਂ ਸਹਾਇਕ ਲਾਈਨਮੈਨ ਦੀਆਂ ਅਸਾਮੀਆਂ ਨੇ। ਸੋ ਇਹਨਾਂ ਲਾਈਨਮੈਨ ਵਾਸਤੇ ਐਪਲੀਕੇਸ਼ਨ ਦੀ ਮੰਗ ਕੀਤੀ ਜਾਂਦੀ ਹੈ ਔਰ 10ਵੀਂ ਜੋ ਪਾਸ ਹੋਣਾ ਚਾਹੀਦਾ ਨੌਜਵਾਨ ਔਰ ਉਸਨੇ ITI ਕੀਤੀ ਹੋਣੀ ਚਾਹੀਦੀ ਹੈ ਸਹਾਇਕ ਲਾਈਨਮੈਨ ਵਜੋਂ, ਔਰ ਉਸ ਨੂੰ ਜਿਹੜਾ ਕਿ ਇਸ ਨੌਕਰੀ ਦੇ ਵਿੱਚ ਜਿਹੜਾ ਫਾਰਮ ਅਪਲਾਈ ਕਰਨ ਤੋਂ ਬਾਅਦ ਟੈਸਟ ਲਿਆ ਜਾਵੇਗਾ ਔਰ ਉਹ ਟੈਸਟ ਤੋਂ ਬਾਅਦ ਮੈਰਿਟ ਬਣੇਗੀ, ਮੈਰਿਟ ਤੋਂ ਬਾਅਦ ਉਹਨਾਂ ਨੂੰ ਜਿਹੜਾ ਕਿ ਨੌਕਰੀ ਸੀਟ ਦਿੱਤੀ ਜਾਵੇਗੀ। ਸੋ ਪੰਜਾਬ ਸਰਕਾਰ ਦੇ ਵੈਬਸਾਈਟ 'ਤੇ ਜਾ ਕੇ PSPCL 'ਤੇ ਆਪਣਾ ਫਾਰਮ ਅਪਲਾਈ ਕਰ ਸਕਦਾ ਹੈ। ਜੋ ਨੌਜਵਾਨ ਇਸ ਦੇ ਯੋਗਤਾ ਰੱਖਦਾ ਹੈ, ਉਸ ਨੂੰ ਜਿਹੜਾ ਕਿ ਇਸ ਦਾ ਫਾਇਦਾ ਲੈ ਲੈਣਾ ਚਾਹੀਦਾ ਹੈ। ਇਹ ਇਸ ਪੰਜਾਬ ਸਰਕਾਰ ਵੱਲੋਂ ਨੌਕਰੀ ਆਊਟ ਕੀਤੀ ਗਈ 2500 ਅਸਾਮੀਆਂ।